POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਮਣੀਪੁਰ ਦੇ ਵਿੱਚ ਭਰਪੂਰ ਵਿਰੋਧ ਹੋਇਆ। ਦੱਸ ਦਈਏ ਕਿ ਮਣੀਪੁਰ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇੱਕ ਰੈਲੀ ਸੀ ਔਰ ਰੈਲੀ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਵਿਰੋਧ ਹੈ, ਉਸ ਵਿਰੋਧ ਦੇ ਦੌਰਾਨ 43 ਨੇਤਾਵਾਂ ਨੇ ਬੀਜੇਪੀ ਤੋਂ ਅਸਤੀਫਾ ਦੇ ਦਿੱਤਾ। ਇਹ ਇੱਕ ਬਹੁਤ ਵੱਡਾ ਝਟਕਾ ਹੈ। ਮਣੀਪੁਰ ਦੇ ਵਿੱਚ ਜਿੰਨੇ ਵੀ ਸਵਾਗਤੀ ਬੋਰਡ, ਹੋਰਡਿੰਗਸ ਲੱਗੇ ਹੋਏ ਸੀ ਨਰਿੰਦਰ ਮੋਦੀ ਦੇ welcome ਵਾਸਤੇ, ਉਹ ਸਾਰੇ ਫਾੜ ਦਿੱਤੇ ਗਏ ਨੇ, ਤੋੜ ਦਿੱਤੇ ਗਏ ਨੇ ਔਰ ਉਹਨਾਂ ਨੂੰ ਅੱਗ ਲਗਾ ਦਿੱਤੀ ਗਈ ਹੈ। ਦੂਜੇ ਪਾਸੇ ਜੇ ਗੱਲ ਕਰਾਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਬਕਾਇਦਾ ਤੌਰ ਤੇ ਉੱਥੇ ਜਾ ਕੇ, ਮਤਲਬ ਜਿੰਨਾ ਵੀ ਉਹਨਾਂ ਨੇ ਮਣੀਪੁਰ ਦੇ ਵਾਸੀਆਂ ਨੇ ਵਿਰੋਧ ਕੀਤਾ, ਪਿਛਲੇ 11 ਸਾਲਾਂ ਦੇ ਵਿੱਚ ਇੰਨਾ ਵਿਰੋਧ ਨਹੀਂ ਦੇਖਿਆ। ਬੀਜੇਪੀ ਦੇ 43 ਜਿਹੜੇ ਨੇਤਾ ਨੇ, ਚੋਟੀ ਦੇ ਨੇਤਾ ਨੇ ਜਿਹੜੇ, ਉਹਨਾਂ ਨੇ ਅਸਤੀਫੇ ਤੱਕ ਦੇ ਦਿੱਤੇ ਆ। ਆਖਰ ਕਾਰਨ ਕੀ ਹੈ ਕਿ ਮੋਦੀ ਦੀ ਲੋਕਪ੍ਰਿਯਤਾ ਜਿਹੜੀ ਦਿਨੋਂ ਦਿਨ ਦੱਸ ਰਹੇ ਸੀ ਕਿ ਇਹ ਹੋਏਗਾ, ਇਹ ਹੋਏਗਾ, ਲੇਕਿਨ ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਜੋ welcome ਉਹਨਾਂ ਦਾ ਕਰਨਾ ਸੀ, ਉਹ ਗੇਟ ਤੱਕ ਜਿਹੜੇ ਬੈਨਰ ਤੱਕ ਹੈ, ਉਹ ਖਤਮ ਕਰ ਦਿੱਤੇ। ਔਰ ਮੈਂ ਇੱਥੇ ਇਹ ਦੱਸ ਦਿਆਂ ਕਿ ਅਖਬਾਰਾਂ ਦੀਆਂ ਸੁਰਖੀਆਂ ਸਾਰਾ ਕੁਝ ਬਣਿਆ ਹੈ, ਲੇਕਿਨ ਗੋਦੀ ਮੀਡੀਆ ਨੂੰ ਇਹ ਵਿਰੋਧ ਹੁੰਦਾ ਨਜ਼ਰ ਨਹੀਂ ਆਇਆ। ਕਿਸੇ ਵੀ ਗੋਦੀ ਮੀਡੀਆ ਨੇ ਇਸ ਖਬਰ ਨੂੰ ਨਹੀਂ ਦਿਖਾਇਆ। ਸੋਸ਼ਲ ਮੀਡੀਆ ਤੇ ਅੱਜ ਖੂਬ ਇਹ ਖਬਰ ਟਰੋਲ ਕਰ ਰਹੀ ਹੈ, ਜਿਸ ਦੇ ਵਿੱਚ ਨਰਿੰਦਰ ਮੋਦੀ ਦੇ ਮਣੀਪੁਰ ਜਾਣ ਤੇ ਉਹਨਾਂ ਦਾ ਵਿਰੋਧ ਹੋਇਆ। ਜਦੋਂ ਮਣੀਪੁਰ ਪਹੁੰਚੇ, ਉਹਨਾਂ ਨੇ ਆਪਣੀ ਰੈਲੀ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੌਸਮ ਦੀ ਖਰਾਬੀ ਕਰਕੇ ਮੈਂ ਹੈਲੀਕਾਪਟਰ ਜਿਹੜਾ ਨਹੀਂ ਲਿਆਂਦਾ ਜਾਂ ਖਰਾਬ ਹੋ ਗਿਆ ਹੈ, ਕੁਝ ਕਹਿ ਸਕਦੇ ਆ ਕਿ ਬਾਈ ਰੋਡ ਆਇਆ, ਮੈਂ ਬਾਈ ਰੋਡ ਆਇਆ ਤਾਂ ਭਾਰਤ ਦੇ ਝੰਡੇ, ਤਿਰੰਗਾ ਝੰਡਾ ਲਹਿਰਾ ਕੇ ਮੇਰਾ welcome ਕੀਤਾ ਗਿਆ। ਔਰ ਜਦੋਂ ਉਸ ਨੂੰ ਬਰੀਕੀ ਦੇ ਨਾਲ ਮੀਡੀਆ ਦੇ ਵਿੱਚ ਵੇਖਿਆ ਤੇ ਉਹ ਤਿਰੰਗਾ ਝੰਡਾ ਮਣੀਪੁਰ ਦੇ ਵਾਸੀਆਂ ਨਹੀਂ, ਬਲਕਿ ਸਕੂਲ ਦੇ ਬੱਚਿਆਂ ਦੇ ਹੱਥ ਦੇ ਵਿੱਚ ਝੰਡਾ ਸੀਗਾ। ਸਕੂਲ ਦੇ ਬੱਚਿਆਂ ਨੂੰ ਸੜਕਾਂ ਤੇ ਖੜਾ ਕੀਤਾ ਗਿਆ, ਤਦ ਜਾ ਕੇ ਉਸ ਮਤਲਬ ਮੋਦੀ ਨੂੰ ਲੱਗਾ ਕਿ ਉਹਦੇ welcome ਵਾਸਤੇ ਇਹ ਝੰਡਾ ਲਹਿਰਾਇਆ ਜਾ ਰਿਹਾ ਬੱਚਿਆਂ ਵੱਲੋਂ ਹੱਥਾਂ 'ਚ ਪਕੜ ਪਕੜ ਕੇ, ਪਰ ਅਸਲ ਵਿੱਚ ਉਹ ਝੰਡਾ ਜਿਹੜਾ ਸਕੂਲ ਦੇ ਬੱਚਿਆਂ ਵੱਲੋਂ ਮੋਦੀ ਨੂੰ ਦਿਖਾਇਆ ਜਾ ਰਿਹਾ ਸੀ। ਮਣੀਪੁਰ ਦੇ ਲੋਕ, ਪਿਛਲੇ ਦਿਨਾਂ ਦੀਆਂ ਘਟਨਾਵਾਂ ਨੂੰ ਆਪਾਂ ਦੇਖ ਲਈਏ ਤਾਂ ਉਹਨਾਂ ਘਟਨਾਵਾਂ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਪਰ ਗੋਦੀ ਮੀਡੀਆ ਨੇ ਇਹ ਸਾਰਾ ਕੁਝ ਕਿਉਂ ਨਹੀਂ ਦਿਖਾਇਆ? ਗੋਦੀ ਮੀਡੀਆ ਇਹਨਾਂ ਦਿਨਾਂ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਨਿਭਾ ਰਿਹਾ, ਇਹ ਤੁਸੀਂ ਜਾਣਦੇ ਹੋ। ਦੋਸਤੋ, ਕੱਲ ਜਦੋਂ ਭਾਰਤ ਦਾ ਇਤਿਹਾਸ ਲਿਖਿਆ ਜਾਏਗਾ ਤੇ ਬਰਬਾਦ ਕਰਨ ਵਿੱਚ ਯੋਗਦਾਨ ਗੋਦੀ ਮੀਡੀਆ ਦਾ ਵੀ ਹੋਏਗਾ। ਇਹ ਵੀ ਬੱਚਿਆਂ ਨੂੰ ਪਤਾ ਲੱਗੇਗਾ ਕਿ ਕਿਹੜਾ ਕਿਹੜਾ ਗੋਦੀ ਐਂਕਰ, ਕਿਹੜਾ ਕਿਹੜਾ ਗੋਦੀ ਚੈਨਲ, ਜਿਸ ਨੇ ਕਿ ਉਸ ਵੇਲਾ ਮਤਲਬ ਨਾਕਾਮੀਆਂ ਸਰਕਾਰ ਦੀਆਂ ਦਿਖਾਉਣ ਦੀ ਬਜਾਏ ਉਹਨਾਂ ਦੀ ਸਕ੍ਰਿਪਟ ਨੂੰ ਉਲਟਾ ਪੁਲਟਾ ਕਰਕੇ ਦਿਖਾਇਆ ਗਿਆ। ਰੋਜ਼ ਤੁਸੀਂ ਐਂਕਰਾਂ ਦੀ ਬੇਇੱਜ਼ਤੀ ਜਿਹੜੀ ਹੁੰਦੀ ਹੈ ਅਲੱਗ-ਅਲੱਗ ਚੈਨਲਾਂ ਦੇ ਉੱਪਰ ਵੇਖ ਰਹੇ ਹੋ। ਕਿਸੇ ਆਪੋਜੀਸ਼ਨ ਵਾਲੇ ਨੂੰ ਬੁਲਾ ਲੈਂਦੇ ਹੈ ਜਾਂ ਹੋਰ ਕਿਸੇ ਨੂੰ ਬੁਲਾ ਲੈਂਦੇ, ਉਹ ਸ਼ਰੇਆਮ ਕਹਿੰਦਾ ਜੀ ਮੈਂ ਡਿਬੇਟ ਜਿਹੜੀ ਹੈ ਤੁਹਾਡੀ ਇੱਕ ਤਰਫਾ ਡਿਬੇਟ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਮਣੀਪੁਰ ਭਾਰਤ ਦੇ ਪ੍ਰਧਾਨ ਮੰਤਰੀ ਪਹੁੰਚਦੇ ਨੇ ਤੇ ਭਰਪੂਰ ਵਿਰੋਧ ਹੁੰਦਾ ਹੈ ਔਰ ਇਹ ਵਿਰੋਧ ਦੇ ਦੌਰਾਨ 43 ਬੀਜੇਪੀ ਦੇ ਨੇਤਾਵਾਂ ਵੱਲੋਂ ਅਸਤੀਫੇ ਦਿੱਤੇ ਗਏ ਨੇ ਔਰ ਪੋਸਟਰ ਤੱਕ ਜਿਹੜੇ ਬੀਜੇਪੀ ਦੇ ਨੇਤਾਵਾਂ ਦੇ ਨੇ ਮੋਦੀ ਦੇ welcome ਵਾਸਤੇ, ਉਹ ਪਾੜ ਦਿੱਤੇ ਗਏ ਨੇ ਔਰ ਇਹ ਜਿਹੜੇ ਨੇਤਾ ਨੇ ਇਹ ਪਾਰਟੀ ਛੱਡ ਚੁੱਕੇ ਨੇ। ਔਰ ਵੱਡੀ ਗੱਲ ਹੈ ਕਿ ਅੱਜ ਅਖਬਾਰਾਂ ਦੀਆਂ ਸਾਰੀਆਂ ਖਬਰਾਂ ਸੁਰਖੀਆਂ ਬਣੀਆਂ ਨੇ, ਪਰ ਗੋਦੀ ਮੀਡੀਆ ਨੇ ਨਹੀਂ ਦਿਖਾਇਆ। ਮੋਦੀ ਦੇ ਪਹੁੰਚਣ ਤੋਂ ਪਹਿਲਾਂ ਹੀ ਨਰਿੰਦਰ ਮੋਦੀ ਦੇ ਸਵਾਗਤ 'ਚ ਲੱਗੇ ਜਿੰਨੇ ਵੀ ਬੋਰਡ ਸੀ ਉਹ ਪਾੜ ਦਿੱਤੇ ਗਏ ਨੇ ਔਰ ਜਿਸ ਦਾ ਮਤਲਬ ਜਿਹੜਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਬੀਜੇਪੀ ਦਾ ਮਣੀਪੁਰ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।